ਮਾਂ-ਬਾਪ ਦੀ ਮੌਤ ਤੋਂ ਬਾਅਦ ਛੋਟੀ ਭੈਣ ਦੀ ਜ਼ਿੰਮੇਵਾਰੀ ਮੇਰੇ ਉੱਤੇ ਆ ਗਈ ਸੀ ਅਤੇ ਜਦੋਂ ਮੈਂ ਸ਼ਾਮ ਨੂੰ ਘਰ ਆਉਂਦਾ ਤਾਂ ਮੇਰੀ ਭੈਣ ਪਸੀਨੇ ਨਾਲ ਭਿੱਜੀ, ਥੱਕੀ ਪਈ ਹੁੰਦੀ ਅਤੇ ਪਤਨੀ ਕਹਿੰਦੀ, ਇਸ ਦਾ ਵਿਆਹ ਕਰੋ, ਸਾਰਾ ਦਿਨ ਘਰੇ ਲੇਟੀ ਰਹਿੰਦੀ ਏ। ਮੈਂ ਪਤਨੀ ਨੂੰ ਆਖਦਾ ਕਿ ਇਸ ਦਾ ਖਿਆਲ ਰੱਖਿਆ ਕਰੋ, ਸਮਾਂ ਆਉਣ ਤੇ ਵਿਆਹ ਕਰ ਦਿਆਂਗੇ। ਇੱਕ ਦਿਨ ਮੈਂ ਘਰ ਆਇਆ ਤਾਂ ਭੈਣ ਦੇ ਕਮਰੇ ਵਿੱਚੋਂ ਸਿਸਕੀਆਂ ਦੀ ਆਵਾਜ਼ ਆ ਰਹੀ ਸੀ। ਜਦੋਂ ਕਮਰੇ ਵਿੱਚ ਗਿਆ ਤਾਂ ਉਸ ਦੀ ਲੱਤ ਟੁੱਟੀ ਹੋਈ ਸੀ ਅਤੇ ਪਤਨੀ ਤੁਰੰਤ ਬੋਲੀ, ਸੀੜ੍ਹੀਆਂ ਤੋਂ ਡਿੱਗ ਗਈ ਏ। ਮੈਂ ਉਸ ਦੀ ਮਰ੍ਹਮ ਪੱਟੀ ਕਰਵਾਈ ਅਤੇ ਅਗਲੇ ਦਿਨ ਭੈਣ ਲਈ ਫਲ ਅਤੇ ਦਵਾਈਆਂ ਲੈ ਕੇ ਥੋੜ੍ਹਾ ਜਲਦੀ ਘਰ ਚਲਾ ਗਿਆ ਤਾਂ ਮੇਰੀ ਰੂਹ ਕੰਬ ਉੱਠੀ। ਸਾਹਮਣੇ ਮੇਰੀ ਪਤਨੀ, ਕੀ ਗੱਲ ਏ ਅੰਜਨਾ, ਤੂੰ ਠੀਕ ਤਾਂ ਹੈ ਨਾ? ਤੂੰ ਅੱਜ ਬਹੁਤ ਥੱਕੀ ਅਤੇ ਪਰੇਸ਼ਾਨ ਜਿਹੀ ਲੱਗ ਰਹੀ ਹੈ। ਕੋਈ ਗੱਲ ਏ ਤਾਂ ਮੈਨੂੰ ਦੱਸ। ਮੈਂ ਹਲੇ ਘਰ ਆਇਆ ਸੀ ਅਤੇ ਸਾਹਮਣੇ ਹੀ ਅੰਜਨਾ ਨੂੰ ਬਰਾਮਦੇ ਵਿੱਚ ਲੇਟਿਆ ਦੇਖ ਕੇ ਚਿੰਤਿਤ ਹੋ ਗਿਆ ਸੀ। ਉਹ ਪਸੀਨੇ ਨਾਲ ਭਿੱਜੀ ਹੋਈ ਸੀ, ਉਸ ਦਾ ਸਾਹ ਫੁੱਲਿਆ ਹੋਇਆ ਸੀ ਅਤੇ ਉਹ ਬਿਲਕੁਲ ਨਿਢਾਲ ਲੱਗ ਰਹੀ ਸੀ। ਉਸ ਨੂੰ ਵੇਖ ਕੇ ਮੇਰੇ ਦਿਲ ਵਿੱਚ ਅਜੀਬ ਜਿਹੀ ਬੇਚੈਨੀ ਉੱਠਣ ਲੱਗੀ ਅਤੇ ਮੈਂ ਤੁਰੰਤ ਉਸ ਦੇ ਕੋਲ ਪਹੁੰਚ ਗਿਆ। ਮੈਂ ਉਸ ਨੂੰ ਸਹਾਰਾ ਦੇ ਕੇ ਬਿਠਾਇਆ ਤਾਂ ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਭਰਾ, ਮੈਂ ਬਿਲਕੁਲ ਠੀਕ ਹਾਂ। ਮੇਰੀ ਤਬੀਅਤ ਵਿੱਚ ਕੋਈ ਖਰਾਬੀ ਨਹੀਂ, ਬਸ ਸਾਹ ਫੁੱਲ ਰਿਹਾ ਹੈ, ਇਸ ਲਈ ਕੁਝ ਦੇਰ ਲਈ ਲੇਟ ਗਈ ਸੀ। ਮੈਂ ਉਸ ਦੇ ਚਿਹਰੇ ਉੱਤੇ ਨਜ਼ਰ ਪਾਈ ਤਾਂ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਬਹੁਤ ਕਮਜ਼ੋਰ ਹੋ ਚੁੱਕੀ ਹੈ, ਪਰ ਫੇਰ ਵੀ ਜ਼ਬਰਦਸਤੀ ਮੁਸਕਰਾ ਰਹੀ ਸੀ। ਮੈਂ ਕਿਹਾ, ਸਾਹ ਫੁੱਲਣਾ ਚੰਗੀ ਗੱਲ ਨਹੀਂ ਹੁੰਦੀ, ਤੂੰ ਚੱਲ, ਮੈਂ ਤੈਨੂੰ ਡਾਕਟਰ ਕੋਲ ਲੈ ਕੇ ਚੱਲਦਾ ਹਾਂ। ਪਰ ਫੇਰ ਉਹ ਇਨਕਾਰ ਕਰਦੀ ਰਹੀ ਅਤੇ ਬੋਲੀ, ਭਾਈ, ਮੈਂ ਹੁਣ ਬਿਲਕੁਲ ਠੀਕ ਹਾਂ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਮੈਂ ਬਸ ਥੱਕ ਗਈ ਸੀ, ਇਸ ਲਈ ਲੇਟ ਗਈ ਸੀ। ਇੰਨੇ ਵਿੱਚ ਮੇਰੀ ਪਤਨੀ ਆ ਗਈ ਅਤੇ ਕਹਿਣ ਲੱਗੀ ਕਿ ਉੱਠ ਜਾ, ਫਰੈਸ਼ ਹੋ ਕੇ ਖਾਣਾ ਖਾ ਲੈ। ਅੰਜਨਾ, ਤੂੰ ਵੀ ਆ ਜਾ, ਖਾਣਾ ਤਿਆਰ ਏ। ਅਸੀਂ ਸਭ ਨੇ ਹੱਥ ਧੋਤੇ ਅਤੇ ਖਾਣਾ ਖਾਧਾ। ਮੈਂ ਬਾਰ-ਬਾਰ ਅੰਜਨਾ ਨੂੰ ਵੇਖ ਰਿਹਾ ਸੀ। ਉਹ ਖਾਣਾ ਖਾਂਦਿਆਂ ਵੀ ਬਹੁਤ ਖਾਮੋਸ਼ ਸੀ, ਜਿਵੇਂ ਉਸ ਦੇ ਅੰਦਰ ਕੋਈ ਅਜੀਬ ਜਿਹਾ ਬੋਝ ਹੋਵੇ, ਜਿਵੇਂ ਉਹ ਖੁਦ ਨੂੰ ਖਿੱਚ ਕੇ ਸਿੱਧਾ ਕਰਕੇ ਬੈਠੀ ਹੋਵੇ। ਖਾਣਾ ਖਾ ਕੇ ਉਹ ਤੁਰੰਤ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦੇਰ ਬਾਅਦ ਮੈਂ ਉਸ ਦੇ ਕੋਲ ਗਿਆ ਤਾਂ ਜੋ ਉਸ ਨਾਲ ਗੱਲਾਂ ਕਰ ਸਕਾਂ, ਪਰ ਕਮਰੇ ਵਿੱਚ ਜਾਂਦਿਆਂ ਹੀ ਰੁਕ ਗਿਆ। ਅੰਜਨਾ ਡੂੰਘੀ ਨੀਂਦ ਵਿੱਚ ਸੁੱਤੀ ਪਈ ਸੀ। ਉਸ ਦਾ ਸਾਹ ਨਾਰਮਲ ਸੀ, ਪਰ ਨੀਂਦ ਇੰਨੀ ਡੂੰਘੀ ਸੀ ਜਿਵੇਂ ਉਹ ਪੂਰਾ ਦਿਨ ਮਿਹਨਤ ਕਰ ਰਹੀ ਹੋਵੇ। ਉਸ ਦੇ ਚਿਹਰੇ ਉੱਤੇ ਅਜੀਬ ਜਿਹੀ ਥਕਾਵਟ ਜੰਮੀ ਹੋਈ ਸੀ। ਮੈਂ ਚੁੱਪਚਾਪ ਲਾਈਟ ਬੰਦ ਕੀਤੀ, ਕੰਬਲ ਉਸ ਉੱਤੇ ਪਾਇਆ ਅਤੇ ਕਮਰੇ ਤੋਂ ਬਾਹਰ ਆ ਗਿਆ। ਜਦੋਂ ਮੈਂ ਆਪਣੇ ਕਮਰੇ ਵਿੱਚ ਆਇਆ ਤਾਂ ਮੇਰੀ ਪਤਨੀ ਸ਼ਾਇਦ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਂ ਬੈਠਾ ਤਾਂ ਉਹ ਤੁਰੰਤ ਬੋਲ ਉੱਠੀ, ਤੁਸੀਂ ਅੰਜਨਾ ਲਈ ਕੋਈ ਰਿਸ਼ਤਾ ਕਿਉਂ ਨਹੀਂ ਵੇਖਦੇ? ਮੈਂ ਹੈਰਾਨੀ ਨਾਲ ਉਸ ਵੱਲ ਵੇਖਿਆ ਤੇ ਕਿਹਾ, ਅਸੀਂ ਹੁਣ ਉਸ ਲਈ ਰਿਸ਼ਤਾ ਕਿਉਂ ਵੇਖੀਏ? ਉਹ ਹੁਣ ਸਿਰਫ਼ ਸਤਾਰਾਂ ਸਾਲ ਦੀ ਏ, ਹੁਣ ਉਸ ਦੀ ਉਮਰ ਹੀ ਕੀ ਏ? ਮੈਂ ਉਸ ਦੇ ਵਿਆਹ ਦੀ ਚਿੰਤਾ ਵਿੱਚ ਲੱਗ ਜਾਵਾਂ, ਪਰ ਪਤਨੀ ਨੇ ਤੁਰੰਤ ਜਵਾਬ ਦਿੱਤਾ ਕਿ ਤੁਹਾਡੀ ਭੈਣ ਮੇਰੇ ਉੱਤੇ ਬੋਝ ਬਣਦੀ ਜਾ ਰਹੀ ਹੈ। ਸਾਰਾ ਦਿਨ ਪਈ ਰਹਿੰਦੀ ਏ। ਜੇ ਉਸ ਨੂੰ ਕੋਈ ਕੰਮ ਆਖੋ ਤਾਂ ਉਹ ਨਹੀਂ ਕਰਦੀ, ਉਲਟਾ ਬਹਾਨਾ ਬਣਾ ਦਿੰਦੀ ਹੈ ਅਤੇ ਜਦੋਂ ਜ਼ਬਰਦਸਤੀ ਆਖਾਂ ਤਾਂ ਪਲਟ ਕੇ ਜਵਾਬ ਦੇ ਦਿੰਦੀ ਏ। ਉਸ ਦਾ ਇਹ ਵਿਵਹਾਰ ਮੈਨੂੰ ਚੁੱਭਣ ਲੱਗ ਪਿਆ ਏ ਅਤੇ ਨਾਲ-ਨਾਲ ਭਵਿੱਖ ਦੀ ਵੀ ਚਿੰਤਾ ਏ। ਲੋਕ ਕੱਲ੍ਹ ਨੂੰ ਕਹਿਣਗੇ ਕਿ ਭਾਬੀ ਘਰੇ ਸੀ ਪਰ ਉਸ ਨੇ ਕੁਝ ਨਹੀਂ ਸਿਖਾਇਆ, ਮਾਂ ਹੁੰਦੀ ਤਾਂ ਕੰਮ ਸਿਖਾਉਂਦੀ, ਜ਼ਿੰਮੇਵਾਰ ਬਣਾਉਂਦੀ। ਮੈਂ ਉਸ ਨੂੰ ਕਈ ਵਾਰ ਪਿਆਰ ਨਾਲ ਸਮਝਾਇਆ ਵੀ ਏ, ਪਰ ਉਹ ਹਰ ਵਾਰ ਬਚ-ਬਚ ਕੇ ਨਿਕਲ ਜਾਂਦੀ ਏ, ਕੁਝ ਨਾ ਕੁਝ ਬਹਾਨਾ ਬਣਾ ਦਿੰਦੀ ਏ। ਮੈਂ ਉਸ ਦੀ ਗੱਲ ਸੁਣ ਕੇ ਖਾਮੋਸ਼ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਵੀ ਲੱਗਾ ਕਿ ਪਤਨੀ ਗਲਤ ਨਹੀਂ ਕਹਿ ਰਹੀ ਸੀ। ਅੰਜਨਾ ਸੱਚਮੁੱਚ ਇਹਨਾਂ ਦਿਨਾਂ ਬਹੁਤ ਥੱਕੀ-ਥੱਕੀ ਲੱਗ ਰਹੀ ਸੀ। ਉਹ ਪਹਿਲਾਂ ਇਸ ਤਰ੍ਹਾਂ ਦੀ ਨਹੀਂ ਸੀ। ਉਹ ਹੱਸਦੀ ਖੇਡਦੀ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ ਸੀ, ਹੱਸਦੀ ਗੱਲਾਂ ਕਰਦੀ ਸੀ, ਪਰ ਹੁਣ ਉਸ ਦਾ ਪੂਰਾ ਸਰੀਰ ਜਿਵੇਂ ਬੁਝ ਗਿਆ ਸੀ। ਮੈਨੂੰ ਇੱਕ ਪਲ ਨੂੰ ਖਿਆਲ ਆਇਆ ਤੇ ਉਹ ਅੰਦਰੋਂ ਅੰਦਰੀ ਕਿਸੇ ਦੁੱਖ ਤੋਂ ਤਾਂ ਨਹੀਂ ਗੁਜ਼ਰ ਰਹੀ, ਕਿਤੇ ਉਸ ਨੂੰ ਕੋਈ ਬਿਮਾਰੀ ਤਾਂ ਨਹੀਂ ਲੱਗ ਗਈ। ਪਰ ਫਿਰ ਉਹ ਹਰ ਵਾਰ ਕਹਿ ਦਿੰਦੀ ਕਿ ਮੈਂ ਠੀਕ ਹਾਂ। ਸ਼ਾਇਦ ਉਸ ਦੀ ਕਮਜ਼ੋਰੀ ਵੱਧ ਰਹੀ ਏ ਜਾਂ ਸ਼ਾਇਦ ਉਹ ਸਾਨੂੰ ਦੱਸਣਾ ਨਹੀਂ ਚਾਹੁੰਦੀ। ਘਰ ਦੀਆਂ ਜ਼ਿੰਮੇਵਾਰੀਆਂ ਸਮੇਂ ਦੇ ਨਾਲ-ਨਾਲ ਵੱਧਦੀਆਂ ਜਾ ਰਹੀਆਂ ਸਨ, ਪਰ ਮੇਰੇ ਦਿਲ ਨੇ ਕਿਹਾ ਕਿ ਪਹਿਲਾਂ ਮੈਨੂੰ ਉਸ ਦੀ ਹਾਲਤ ਸਮਝਣੀ ਏ, ਵਿਆਹ ਦੀ ਗੱਲ ਤਾਂ ਬਾਅਦ ਵਿੱਚ ਵੀ ਹੋ ਸਕਦੀ ਹੈ। ਰਾਤ ਨੂੰ ਲੇਟਿਆ ਤਾਂ ਅੰਜਨਾ ਦੇ ਚਿਹਰੇ ਦੀ ਥਕਾਵਟ ਵਾਰ-ਵਾਰ ਅੱਖਾਂ ਸਾਹਮਣੇ ਆਉਂਦੀ ਰਹੀ ਅਤੇ ਦਿਲ ਵਿੱਚ ਦੁਆ ਨਿਕਲਦੀ ਰਹੀ ਕਿ ਕਾਸ਼ ਮੇਰੀ ਭੈਣ ਸੱਚ ਵਿੱਚ ਠੀਕ ਹੋ ਜਾਵੇ, ਕਾਸ਼ ਉਹ ਕਿਸੇ ਇਸ ਤਰ੍ਹਾਂ ਦੀ ਪੀੜ ਵਿੱਚ ਨਾ ਹੋਵੇ ਜਿਸ ਦਾ ਉਸ ਨੂੰ ਵੀ ਅੰਦਾਜ਼ਾ ਨਾ ਹੋਵੇ। ਹਾਲੇ ਮੈਂ ਅੰਜਨਾ ਦੇ ਵਿਆਹ ਦੇ ਪੱਖ ਵਿੱਚ ਨਹੀਂ ਸੀ, ਪਰ ਇਹ ਜ਼ਰੂਰ ਚਾਹੁੰਦਾ ਸੀ ਕਿ ਉਹ ਥੋੜ੍ਹੇ ਬਹੁਤ ਘਰੇਲੂ ਕੰਮ ਸਿੱਖ ਲਵੇ ਤਾਂ ਜੋ ਕੱਲ੍ਹ ਨੂੰ ਲੋਕ ਸਾਨੂੰ ਕੋਈ ਗੱਲ ਨਾ ਕਹਿਣ। ਮੈਂ ਸੋਚਿਆ ਕਿ ਸਵੇਰੇ ਅੰਜਨਾ ਨਾਲ ਇਸੇ ਬਾਰੇ ਵਿੱਚ ਗੱਲ ਕਰਾਂਗਾ। ਅਗਲੀ ਸਵੇਰ ਮੈਂ ਉਸ ਦੇ ਕੋਲ ਗਿਆ ਤੇ ਕਿਹਾ ਕਿ ਤੇਰੀ ਭਾਬੀ ਤੈਨੂੰ ਜਦੋਂ ਵੀ ਕੋਈ ਕੰਮ ਆਖੇ ਤਾਂ ਉਹ ਕਰ ਲਿਆ ਕਰ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰ ਅਤੇ ਗੁੱਸਾ ਵੀ ਨਾ ਕਰ। ਤੂੰ ਮੇਰੀ ਛੋਟੀ ਭੈਣ ਏ, ਮੇਰੀ ਧੀ ਵਾਂਗ ਏ। ਮੈਂ ਤੈਨੂੰ ਬਹੁਤ ਲਾਡ ਪਿਆਰ ਨਾਲ ਪਾਲਿਆ ਏ। ਜਿਵੇਂ ਪਿਤਾ ਜੀ ਦੀ ਜ਼ਿੰਦਗੀ ਵਿੱਚ ਤੂੰ ਮੈਨੂੰ ਪਿਆਰੀ ਸੀ, ਉਸ ਤਰ੍ਹਾਂ ਹੀ ਹੁਣ ਮੈਨੂੰ ਵੀ ਪਿਆਰੀ ਏਂ। ਇਸ ਲਈ ਕੋਈ ਗੱਲ ਆਪਣੇ ਦਿਲ ਵਿੱਚ ਨਾ ਰੱਖਿਆ ਕਰ। ਮੇਰੀ ਗੱਲ ਸੁਣ ਕੇ ਅੰਜਨਾ ਨੇ ਕਿਹਾ ਕਿ ਭਰਾ ਜੀ, ਜੋ ਵੀ ਕਹਿਣਾ ਏ ਖੁੱਲ੍ਹ ਕੇ ਕਹਿ ਦਿਓ, ਮੈਂ ਤੁਹਾਡੀ ਕਿਸੇ ਗੱਲ ਦਾ ਬੁਰਾ ਨਹੀਂ ਮੰਨਾਂਗੀ। ਮੈਂ ਉਸ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ ਕਿ ਕੰਮ ਸਿੱਖ ਲੈਣਾ ਚੰਗਾ ਹੁੰਦਾ ਏ। ਤੇਰੀ ਭਾਬੀ ਜੋ ਵੀ ਕੰਮ ਆਖੇ ਉਹ ਕਰ ਲਿਆ ਕਰ। ਖਾਣਾ ਪਕਾਉਣਾ ਸਿੱਖ ਲੈ, ਘਰ ਦੇ ਛੋਟੇ-ਮੋਟੇ ਕੰਮ ਕਰ ਲਿਆ ਕਰ।
ਅਸੀਂ ਤੈਨੂੰ ਹਮੇਸ਼ਾ ਲਾਡ ਪਿਆਰ ਨਾਲ ਰੱਖ ਸਕਦੇ ਹਾਂ, ਸਾਰੀ ਜ਼ਿੰਦਗੀ ਤੇਰਾ ਖਿਆਲ ਰੱਖ ਸਕਦੇ ਹਾਂ, ਪਰ ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ ਏ, ਤੈਨੂੰ ਦੂਜੇ ਘਰ ਵੀ ਜਾਣਾ ਏ। ਉੱਥੇ ਜਾ ਕੇ ਤੈਨੂੰ ਕੋਈ ਮੁਸ਼ਕਲ ਆ ਗਈ ਤਾਂ ਮੈਨੂੰ ਤੇਰੇ ਤੋਂ ਵੱਧ ਦੁੱਖ ਹੋਵੇਗਾ। ਮੇਰੀ ਗੱਲ ਸੁਣ ਕੇ ਅੰਜਨਾ ਨੇ ਅਜੀਬ ਜਿਹੀਆਂ ਨਜ਼ਰਾਂ ਨਾਲ ਮੇਰੇ ਵੱਲ ਵੇਖਿਆ, ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਰੁਕ ਗਈ। ਫਿਰ ਉਸਨੇ ਕਿਹਾ, ਠੀਕ ਏ ਭਾਈ, ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਕਰਾਂਗੀ। ਉਸ ਦੀ ਗੱਲ ਸੁਣ ਕੇ ਮੈਂ ਸੰਤੁਸ਼ਟ ਹੋ ਗਿਆ। ਥੋੜ੍ਹੀ ਦੇਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਮੈਂ ਕੰਮ 'ਤੇ ਚਲਾ ਗਿਆ। ਸ਼ਾਮ ਨੂੰ ਜਦੋਂ ਵਾਪਸ ਆਇਆ ਤਾਂ ਅੰਜਨਾ ਦਾ ਉਹੀ ਹਾਲ ਸੀ। ਉਹ ਬਰਾਮਦੇ ਵਿੱਚ ਉਸੇ ਤਰ੍ਹਾਂ ਥੱਕੀ ਹੋਈ ਪਈ ਸੀ। ਉਸ ਦੀ ਸਾਹ ਫੁੱਲ ਰਹੀ ਸੀ, ਚਿਹਰਾ ਪਸੀਨੇ ਨਾਲ ਭਰ ਰਿਹਾ ਸੀ। ਮੈਨੂੰ ਲੱਗਾ ਸ਼ਾਇਦ ਉਸ ਨੇ ਅੱਜ ਵੱਧ ਕੰਮ ਕੀਤਾ ਹੋਵੇਗਾ, ਇਸ ਲਈ ਥੱਕ ਗਈ ਏ। ਇੰਨੇ ਵਿੱਚ ਫਿਰ ਮੇਰੀ ਪਤਨੀ ਨੇ ਖਾਣਾ ਬਣਾ ਲਿਆ ਅਤੇ ਖਾਣੇ ਲਈ ਸੱਦਾ ਦਿੱਤਾ। ਅਸੀਂ ਖਾਣਾ ਖਾਧਾ ਅਤੇ ਅੰਜਨਾ ਇੱਕ ਵਾਰ ਫਿਰ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਮੈਨੂੰ ਉਸ ਨਾਲ ਗੱਲ ਕਰਨ ਦਾ ਮੌਕਾ ਹੀ ਨਾ ਮਿਲਿਆ। ਉਸ ਤੋਂ ਬਾਅਦ ਅੰਜਨਾ ਦਾ ਵਿਵਹਾਰ ਅਜੀਬ ਹੋਣ ਲੱਗ ਪਿਆ। ਜੋ ਪਹਿਲਾਂ ਮੇਰੇ ਨਾਲ ਬੈਠ ਕੇ ਥੋੜ੍ਹੀਆਂ ਬਹੁਤ ਗੱਲਾਂ ਕਰ ਲਿਆ ਕਰਦੀ ਸੀ, ਉਹ ਵੀ ਕਰਨਾ ਛੱਡ ਦਿੱਤਾ ਸੀ। ਮੈਂ ਹੈਰਾਨ ਹੋਣ ਲੱਗ ਪਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਅੰਜਨਾ ਨੂੰ ਕੀ ਹੋ ਗਿਆ ਏ, ਉਹ ਮੇਰੇ ਤੋਂ ਨਜ਼ਰਾਂ ਕਿਉਂ ਚੁਰਾਉਣ ਲੱਗ ਪਈ ਹੈ, ਜਿਵੇਂ ਉਹ ਕੋਈ ਗੱਲ ਲੁਕਾ ਰਹੀ ਹੋਵੇ, ਜਿਵੇਂ ਉਹ ਅੰਦਰੋਂ ਅੰਦਰੀ ਕਿਸੇ ਤਕਲੀਫ ਦਾ ਸਾਹਮਣਾ ਕਰ ਰਹੀ ਹੋਵੇ, ਪਰ ਜ਼ੁਬਾਨ 'ਤੇ ਲਿਆਉਣ ਤੋਂ ਡਰ ਰਹੀ ਹੋਵੇ। ਅੰਜਨਾ ਮੇਰੀ ਇਕਲੌਤੀ ਭੈਣ ਸੀ, ਮੇਰੇ ਤੋਂ ਅੱਠ ਸਾਲ ਛੋਟੀ ਅਤੇ ਬਹੁਤ ਲਾਡਲੀ। ਮੇਰੇ ਸਾਰੇ ਦਾਦਕੇ ਘਰ ਵਾਲੇ ਦੁਆ ਕਰਦੇ ਸਨ ਕਿ ਮੇਰੀ ਮਾਂ ਦੇ ਘਰ ਵਿੱਚ ਹੋਰ ਮੁੰਡਾ ਪੈਦਾ ਹੋ ਜਾਵੇ ਤਾਂ ਜੋ ਮੁੰਡਿਆਂ ਦੀ ਜੋੜੀ ਬਣ ਜਾਵੇ, ਪਰ ਮੈਂ ਚੁੱਪਚਾਪ ਇਹੀ ਦੁਆ ਮੰਗਦਾ ਸੀ ਕਿ ਭਗਵਾਨ ਮੈਨੂੰ ਭੈਣ ਦੇਵੇ, ਜਿਸ ਦੇ ਨਾਜ਼ ਨਖਰੇ ਮੈਂ ਚੁੱਕਾਂ, ਜਿਸ ਨੂੰ ਮੈਂ ਆਪਣੇ ਹੱਥਾਂ ਨਾਲ ਸੰਭਾਲਾਂ। ਭਗਵਾਨ ਨੇ ਮੇਰੀ ਦੁਆ ਸੁਣ ਲਈ ਸੀ ਅਤੇ ਉਹ ਦਿਨ ਮੈਨੂੰ ਅੱਜ ਵੀ ਯਾਦ ਏ ਜਦੋਂ ਪਹਿਲੀ ਵਾਰ ਮੈਂ ਅੰਜਨਾ ਨੂੰ ਗੋਦ ਵਿੱਚ ਚੁੱਕਿਆ ਸੀ। ਮੈਂ ਉਸ ਦਾ ਨਾਮ ਰੱਖਿਆ ਸੀ। ਉਹ ਬਚਪਨ ਤੋਂ ਹੀ ਮੇਰੇ ਨਾਲ ਬਹੁਤ ਰਹਿੰਦੀ ਸੀ। ਮੈਂ ਉਸ ਨੂੰ ਗਲੀ ਮੁਹੱਲੇ ਵਿੱਚ ਚੁੱਕ ਕੇ ਘੁੰਮਦਾ ਫਿਰਦਾ ਸੀ। ਕੋਈ ਬੱਚਾ ਉਸ ਦੇ ਨੇੜੇ ਆਉਣ ਤੋਂ ਪਹਿਲਾਂ ਹੀ ਸੌ ਵਾਰ ਸੋਚਦਾ ਸੀ, ਕਿਉਂਕਿ ਅੰਜਨਾ ਮੇਰੇ ਨਾਲ ਹੁੰਦੀ ਸੀ ਤਾਂ ਮੈਂ ਉਸ ਨੂੰ ਕਿਸੇ ਚੀਜ਼ ਤੋਂ ਡਰਨ ਨਹੀਂ ਦਿੰਦਾ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਮੇਰੇ ਲਈ ਇੱਕ ਅਜੀਬ ਜਿਹਾ ਵਿਸ਼ਵਾਸ ਰਹਿੰਦਾ ਸੀ। ਸਮਾਂ ਲੰਘਦਾ ਗਿਆ, ਅੰਜਨਾ ਵੱਡੀ ਹੁੰਦੀ ਗਈ, ਪਰ ਉਸ ਦਾ ਬਚਪਨ ਅਤੇ ਮਾਸੂਮੀਅਤ ਉਸ ਤਰ੍ਹਾਂ ਹੀ ਰਹੇ। ਉਸ ਨੂੰ ਕਦੇ ਘਰ ਦੇ ਕੰਮਾਂ ਵੱਲ ਜ਼ਿਆਦਾ ਰੁਚੀ ਨਹੀਂ ਰਹੀ। ਉਸ ਦੀ ਹਾਸੀ ਨਾਲ ਘਰ ਵਿੱਚ ਰੌਣਕ ਹੁੰਦੀ ਸੀ। ਉਸ ਬਿਨਾਂ ਘਰ ਸੁੰਨਸਾਨ ਲੱਗਦਾ ਸੀ। ਪਰ ਹੁਣ ਕੁਝ ਦਿਨਾਂ ਤੋਂ ਉਹ ਬਦਲਣ ਲੱਗ ਪਈ ਸੀ। ਉਹ ਖਾਮੋਸ਼ ਰਹਿਣ ਲੱਗ ਪਈ ਸੀ, ਖਾਣਾ ਵੀ ਘੱਟ ਖਾਂਦੀ ਸੀ। ਚਿਹਰੇ ਉੱਤੇ ਅਜੀਬ ਜਿਹੀ ਥਕਾਵਟ ਰਹਿਣ ਲੱਗ ਪਈ ਸੀ। ਮੈਂ ਕਈ ਵਾਰ ਸੋਚਦਾ ਕਿ ਉਸ ਨੂੰ ਡਾਕਟਰ ਕੋਲ ਲੈ ਕੇ ਜਾਵਾਂ, ਪਰ ਉਹ ਹਰ ਵਾਰ ਟਾਲ ਦਿੰਦੀ ਸੀ ਅਤੇ ਕਹਿੰਦੀ ਸੀ ਕਿ ਮੈਨੂੰ ਕੁਝ ਨਹੀਂ ਹੋਇਆ, ਮੈਂ ਠੀਕ ਹਾਂ। ਪਰ ਮੈਨੂੰ ਲੱਗ ਰਿਹਾ ਸੀ ਕਿ ਗੱਲ ਇੰਨੀ ਸਾਦੀ ਨਹੀਂ ਹੈ। ਮੈਨੂੰ ਲੱਗਣ ਲੱਗ ਪਿਆ ਸੀ ਕਿ ਸ਼ਾਇਦ ਉਹ ਕੋਈ ਗੱਲ ਲੁਕਾ ਰਹੀ ਏ, ਸ਼ਾਇਦ ਉਸ ਨੂੰ ਕੋਈ ਇਸ ਤਰ੍ਹਾਂ ਦਾ ਦੁੱਖ ਏ ਜਿਸ ਨੂੰ ਉਹ ਦੱਸਣਾ ਨਹੀਂ ਚਾਹੁੰਦੀ।
ਇੱਕ ਦਿਨ ਮੈਂ ਇਰਾਦਾ ਕਰ ਲਿਆ ਕਿ ਅੱਜ ਚਾਹੇ ਉਹ ਮੰਨੇ ਜਾਂ ਨਾ ਮੰਨੇ, ਮੈਂ ਉਸ ਨੂੰ ਡਾਕਟਰ ਕੋਲ ਲੈ ਕੇ ਜ਼ਰੂਰ ਜਾਵਾਂਗਾ। ਪਰ ਉਸ ਦਿਨ ਇੱਕ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਜਿਸ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਖਿੱਚ ਲਈ। ਉਸ ਨੇ ਮੇਰੇ ਦਿਲ ਨੂੰ ਇਸ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਕਿ ਮੈਨੂੰ ਲੱਗਾ ਮੇਰੀਆਂ ਸਾਰੀਆਂ ਖੁਸ਼ੀਆਂ ਇੱਕ ਪਲ ਵਿੱਚ ਖਿੱਲਰ ਗਈਆਂ ਹਨ। ਜਦੋਂ ਮੈਂ ਅੰਜਨਾ ਦੇ ਕਮਰੇ ਵਿੱਚ ਗਿਆ ਤਾਂ ਉਹ ਬਿਸਤਰੇ 'ਤੇ ਨਹੀਂ ਸੀ। ਮੈਂ ਉਸ ਨੂੰ ਆਵਾਜ਼ ਦਿੱਤੀ, ਪਰ ਕੋਈ ਜਵਾਬ ਨਾ ਮਿਲਿਆ। ਮੈਂ ਹਰ ਕਮਰਾ ਖੰਗਾਲ ਮਾਰਿਆ। ਆਖਰਕਾਰ ਮੈਂ ਉਸ ਨੂੰ ਬਰਾਮਦੇ ਦੇ ਕੋਨੇ ਵਿੱਚ ਬੈਠੀ ਵੇਖਿਆ। ਉਹ ਜ਼ਮੀਨ 'ਤੇ ਝੁਕ ਕੇ ਕਿਸੇ ਦਰਦ ਕਾਰਨ ਬੁਰੀ ਤਰ੍ਹਾਂ ਦੂਹਰੀ ਹੋਈ ਬੈਠੀ ਸੀ। ਉਸ ਦੇ ਹੱਥ ਕੰਬ ਰਹੇ ਸਨ। ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਉਹ ਮੈਨੂੰ ਵੇਖ ਕੇ ਚੌਂਕ ਗਈ ਅਤੇ ਜਲਦੀ ਨਾਲ ਸਿੱਧੀ ਹੋ ਕੇ ਬੈਠ ਗਈ, ਜਿਵੇਂ ਉਹ ਆਪਣਾ ਦਰਦ ਮੇਰੇ ਤੋਂ ਲੁਕਾਉਣਾ ਚਾਹੁੰਦੀ ਹੋਵੇ। ਮੇਰੇ ਦਿਲ ਵਿੱਚ ਬੇਚੈਨੀ ਹੋਰ ਵਧਣ ਲੱਗੀ। ਮੈਂ ਉਸ ਦੇ ਕੋਲ ਦੌੜ ਕੇ ਗਿਆ ਤੇ ਉਸ ਦੇ ਮੋਢੇ ਫੜ ਕੇ ਕਿਹਾ, ਅੰਜਨਾ, ਇਹ ਕੀ ਹੋ ਰਿਹਾ ਏ? ਤੂੰ ਕੀ ਲੁਕਾ ਰਹੀ ਏਂ? ਅੰਜਨਾ ਨੇ ਇੱਕ ਪਲ ਲਈ ਮੇਰੇ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਨੇ ਫੇਰ ਵੀ ਕਿਹਾ ਕਿ ਮੈਂ ਠੀਕ ਹਾਂ ਭਰਾ, ਬਸ ਚੱਕਰ ਆ ਗਿਆ ਸੀ। ਮੈਂ ਉਸ ਦੇ ਹੱਥ ਫੜ ਕੇ ਕਿਹਾ ਕਿ ਨਹੀਂ, ਕੁਝ ਤਾਂ ਜ਼ਰੂਰ ਏ। ਹੁਣ ਤੂੰ ਸੱਚ ਦੱਸ, ਨਹੀਂ ਤਾਂ ਮੈਂ ਹੁਣੇ ਇਸੇ ਵੇਲੇ ਤੈਨੂੰ ਡਾਕਟਰ ਕੋਲ ਲੈ ਕੇ ਜਾਵਾਂਗਾ। ਉਸ ਨੇ ਇੱਕ ਪਲ ਲਈ ਨਜ਼ਰਾਂ ਹੇਠਾਂ ਕਰ ਲਈਆਂ ਅਤੇ ਫਿਰ ਹੌਲੀ ਜਿਹੀ ਕਹਿਣ ਲੱਗੀ, ਭਰਾ, ਮੈਂ ਤੁਹਾਡੇ ਤੋਂ ਝੂਠ ਨਹੀਂ ਬੋਲਣਾ ਚਾਹੁੰਦੀ, ਪਰ ਮੈਂ ਖੁਦ ਵੀ ਨਹੀਂ ਜਾਣਦੀ ਮੈਨੂੰ ਕੀ ਹੋ ਰਿਹਾ ਏ। ਮੈਨੂੰ ਬਹੁਤ ਕਮਜ਼ੋਰੀ ਹੋ ਗਈ ਹੈ, ਸਾਹ ਵੀ ਬਾਰ-ਬਾਰ ਫੁੱਲ ਜਾਂਦਾ ਏ। ਮੈਂ ਚੱਲਦੀ ਹਾਂ ਤਾਂ ਚੱਕਰ ਆ ਜਾਂਦੇ ਹਨ। ਮੈਂ ਸੋਚਿਆ ਖੁਦ ਹੀ ਠੀਕ ਹੋ ਜਾਵਾਂਗੀ, ਪਰ ਹੁਣ ਲੱਗਦਾ ਏ ਕਿ ਸ਼ਾਇਦ ਮੈਂ ਠੀਕ ਨਹੀਂ ਹੋ ਰਹੀ। ਉਸ ਦੀ ਗੱਲ ਸੁਣ ਕੇ ਮੇਰਾ ਦਿਲ ਦਰਦ ਨਾਲ ਭਰ ਗਿਆ। ਮੈਨੂੰ ਲੱਗਾ ਜਿਵੇਂ ਮੈਂ ਉਸ ਦੀ ਪੀੜ ਵੇਖਣ ਵਿੱਚ ਦੇਰ ਕਰ ਦਿੱਤੀ ਹੋਵੇ, ਜਿਵੇਂ ਮੈਂ ਆਪਣੀ ਭੈਣ ਨੂੰ ਖੁਦ ਇਸ ਹਾਲ ਵਿੱਚ ਧੱਕ ਦਿੱਤਾ ਹੋਵੇ। ਮੈਂ ਫੈਸਲਾ ਕਰ ਲਿਆ ਸੀ ਕਿ ਅੱਜ ਹੀ ਉਸ ਨੂੰ ਡਾਕਟਰ ਕੋਲ ਲੈ ਕੇ ਜਾਵਾਂਗਾ, ਚਾਹੇ ਉਹ ਰਾਜ਼ੀ ਹੋਵੇ ਜਾਂ ਨਾ, ਕਿਉਂਕਿ ਹੁਣ ਮੈਂ ਉਸ ਦੀ ਇਹ ਹਾਲਤ ਹੋਰ ਨਹੀਂ ਵੇਖ ਸਕਦਾ ਸੀ। ਮੈਨੂੰ ਲੱਗਾ ਕਿ ਸ਼ਾਇਦ ਇਹੀ ਉਹ ਪਲ ਸੀ ਜਦੋਂ ਮੈਨੂੰ ਉਸ ਲਈ ਕੁਝ ਕਰਨਾ ਸੀ, ਨਹੀਂ ਤਾਂ ਸ਼ਾਇਦ ਬਹੁਤ ਦੇਰ ਹੋ ਜਾਂਦੀ। ਸ਼ਹਿਰ ਦੇ ਵੱਡੇ ਡਾਕਟਰ ਕੋਲ ਤਿੰਨ ਦਿਨ ਬਾਅਦ ਦਾ ਅਪਾਇੰਟਮੈਂਟ ਮਿਲਿਆ ਸੀ। ਮੈਂ ਅੰਜਨਾ ਨੂੰ ਕਹਿ ਦਿੱਤਾ ਸੀ ਕਿ ਸਮੇਂ 'ਤੇ ਤਿਆਰ ਰਹੀਂ, ਮੈਂ ਤੈਨੂੰ ਡਾਕਟਰ ਕੋਲ ਲੈ ਕੇ ਚੱਲਾਂਗਾ। ਅੰਜਨਾ ਨੇ ਇਸ ਗੱਲ ਵਿੱਚ ਸਿਰ ਹਿਲਾ ਦਿੱਤਾ ਸੀ। ਇੱਕ ਦਿਨ ਮੈਂ ਕੰਮ ਤੋਂ ਘਰ ਵਾਪਸ ਆਇਆ ਤਾਂ ਪੂਰੇ ਘਰ ਵਿੱਚ ਸੰਨਾਟਾ ਛਾਇਆ ਹੋਇਆ ਸੀ, ਜਦ ਕਿ ਦੱਬੀਆਂ-ਦੱਬੀਆਂ ਸਿਸਕੀਆਂ ਦੀ ਆਵਾਜ਼ ਅੰਜਨਾ ਦੇ ਕਮਰੇ ਤੋਂ ਆ ਰਹੀ ਸੀ। ਮੈਨੂੰ ਉਸ ਦੀ ਬਹੁਤ ਜ਼ਿਆਦਾ ਚਿੰਤਾ ਹੋਈ ਤਾਂ ਮੈਂ ਉਸ ਦੇ ਕਮਰੇ ਵੱਲ ਵਧ ਗਿਆ। ਜਿਵੇਂ ਹੀ ਦਰਵਾਜ਼ਾ ਖੋਲ੍ਹ ਕੇ ਕਮਰੇ ਅੰਦਰ ਗਿਆ ਤਾਂ ਮੇਰੇ ਹੋਸ਼ ਉੱਡ ਗਏ।
ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਾ ਹੋਇਆ। ਅੰਜਨਾ ਬੈੱਡ 'ਤੇ ਬੈਠੀ ਹੋਈ ਸੀ ਅਤੇ ਬੁਰੀ ਤਰ੍ਹਾਂ ਰੋ ਰਹੀ ਸੀ। ਦੋਨੇ ਹੱਥ ਚਿਹਰੇ 'ਤੇ ਰੱਖੇ ਹੋਏ ਸਨ ਅਤੇ ਆਪਣੀਆਂ ਚੀਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਜਦ ਕਿ ਮੇਰੀ ਪਤਨੀ ਉਸ ਦੇ ਕੋਲ ਖੜ੍ਹੀ ਸੀ ਅਤੇ ਉਸ ਨੇ ਸਿਰ 'ਤੇ ਹੱਥ ਰੱਖੇ ਹੋਏ ਸਨ। ਚਿਹਰੇ ਦੇ ਭਾਵ ਬਹੁਤ ਪੀੜਾ ਵਾਲੇ ਸਨ। ਮੈਂ ਤੁਰੰਤ ਅੱਗੇ ਵਧਿਆ ਅਤੇ ਕਿਹਾ ਕਿ ਕੀ ਹੋਇਆ ਅੰਜਨਾ, ਕਿਉਂ ਰੋ ਰਹੀ ਏਂ? ਇਸ ਤੋਂ ਪਹਿਲਾਂ ਕਿ ਉਹ ਕੋਈ ਜਵਾਬ ਦਿੰਦੀ, ਮੇਰੀ ਨਜ਼ਰ ਉਸ ਦੇ ਪੈਰਾਂ 'ਤੇ ਪਈ ਅਤੇ ਮੇਰਾ ਦਿਲ ਧੱਕ ਨਾਲ ਰਹਿ ਗਿਆ। ਅੰਜਨਾ ਦੀ ਲੱਤ ਟੁੱਟੀ ਹੋਈ ਸੀ। ਸ਼ਾਇਦ ਪੀੜ ਕਾਰਨ ਉਹ ਇੰਨੀ ਜ਼ਿਆਦਾ ਰੋ ਰਹੀ ਸੀ। ਮੇਰੇ ਦਿਲ 'ਤੇ ਜਿਵੇਂ ਕਿਸੇ ਨੇ ਛੁਰੀ ਚਲਾ ਦਿੱਤੀ ਹੋਵੇ। ਮੈਂ ਤੁਰੰਤ ਅੰਜਨਾ ਨੂੰ ਪੁੱਛਿਆ ਕਿ ਇਹ ਕੀ ਹੋਇਆ, ਤੇਰੀ ਲੱਤ ਕਿਵੇਂ ਟੁੱਟੀ? ਤਦ ਮੇਰੀ ਪਤਨੀ ਤੁਰੰਤ ਬੋਲੀ, ਅੱਜ ਸੀੜ੍ਹੀਆਂ ਤੋਂ ਡਿੱਗ ਗਈ ਸੀ, ਇਸ ਕਾਰਨ ਪੈਰ ਦੀ ਹੱਡੀ ਟੁੱਟ ਗਈ ਹੈ। ਮੈਂ ਗੁੱਸੇ ਨਾਲ ਆਪਣੀ ਪਤਨੀ ਵੱਲ ਵੇਖਿਆ ਅਤੇ ਕਿਹਾ, ਜੇ ਉਸ ਦੀ ਲੱਤ ਟੁੱਟ ਗਈ ਸੀ ਅਤੇ ਤੂੰ ਉਸ ਦੀ ਤਕਲੀਫ਼ ਵੇਖ ਰਹੀ ਸੀ ਤਾਂ ਮੈਨੂੰ ਫੋਨ ਕਰ ਦਿੰਦੀ, ਮੈਂ ਜਲਦੀ ਘਰ ਆ ਜਾਂਦਾ, ਅਸੀਂ ਉਸ ਨੂੰ ਡਾਕਟਰ ਕੋਲ ਲੈ ਕੇ ਜਾਂਦੇ। ਕਦੋਂ ਹੋਇਆ ਇਹ? ਤਦ ਮੇਰੀ ਪਤਨੀ ਫੌਰਨ ਬੋਲੀ, ਹਜੇ ਹੁਣੇ ਹੀ ਡਿੱਗੀ ਹੈ। ਮੈਂ ਉਸ ਨੂੰ ਚੁੱਕ ਕੇ ਕਮਰੇ ਵਿੱਚ ਲਿਆਈ ਸੀ ਅਤੇ ਵੇਖ ਰਹੀ ਸੀ ਕਿਤੇ ਚੋਟ ਤਾਂ ਨਹੀਂ ਲੱਗੀ ਅਤੇ ਤੁਸੀਂ ਆ ਗਏ। ਮੈਂ ਕਿਹਾ ਕਿ ਇਸ ਵੇਲੇ ਛੱਤ 'ਤੇ ਕੀ ਕਰਨ ਗਈ ਸੀ ਜੋ ਸੀੜ੍ਹੀਆਂ ਤੋਂ ਡਿੱਗ ਗਈ? ਮੇਰੀ ਪਤਨੀ ਕਹਿਣ ਲੱਗੀ ਕਿ ਇਹ ਤਾਂ ਤੁਸੀਂ ਅੰਜਨਾ ਤੋਂ ਹੀ ਪੁੱਛੋ ਕਿ ਇਹ ਇਸ ਵੇਲੇ ਛੱਤ 'ਤੇ ਕੀ ਕਰਨ ਗਈ ਸੀ। ਇਹ ਸੁਣਦਿਆਂ ਹੀ ਅੰਜਨਾ ਘਬਰਾ ਗਈ ਅਤੇ ਬੋਲੀ, ਮੈਂ ਕੱਪੜੇ ਲਾਹੁਣ ਲਈ ਗਈ ਸੀ। ਮੈਂ ਤੁਰੰਤ ਉਸ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਉਸ ਦੇ ਪੈਰਾਂ 'ਤੇ ਪਲਾਸਟਰ ਚੜ੍ਹਾ ਦਿੱਤਾ ਅਤੇ ਦਰਦ ਦੀ ਦਵਾਈ ਵੀ ਦੇ ਦਿੱਤੀ। ਮੈਂ ਉਸ ਨੂੰ ਘਰ ਲੈ ਆਇਆ। ਦਰਦ ਦੀ ਦਵਾਈ ਖਾਣ ਤੋਂ ਬਾਅਦ ਅੰਜਨਾ ਸੌਂ ਗਈ ਸੀ। ਸ਼ੁਕਰ ਹੈ ਕਿ ਉਸ ਦੀ ਹੱਡੀ ਨੂੰ ਸਿਰਫ ਬਲ ਪਿਆ ਸੀ, ਪੂਰੀ ਤਰ੍ਹਾਂ ਨਹੀਂ ਟੁੱਟੀ ਸੀ। ਡਾਕਟਰ ਨੇ ਕਿਹਾ ਸੀ ਕਿ ਇੱਕ ਮਹੀਨੇ ਦਾ ਬੈੱਡ ਰੈਸਟ ਕਰੇਗੀ ਤਾਂ ਠੀਕ ਹੋ ਜਾਵੇਗੀ। ਸਭ ਦੇ ਸੌਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਿਆ, ਪਰ ਪੂਰੀ ਰਾਤ ਜਾਗਦਾ ਰਿਹਾ। ਵਾਰ-ਵਾਰ ਅੰਜਨਾ ਦੇ ਬਾਰੇ ਸੋਚਦਾ ਰਿਹਾ। ਨਾ ਜਾਣੇ ਕਿਉਂ ਦਿਲ ਕਹਿ ਰਿਹਾ ਸੀ ਜਿਵੇਂ ਉਹ ਕੋਈ ਦੁੱਖ ਸਹਿਣ ਕਰ ਰਹੀ ਹੋਵੇ, ਜਿਵੇਂ ਕੁਝ ਇਸ ਤਰ੍ਹਾਂ ਦਾ ਹੋਵੇ ਜੋ ਮੇਰੇ ਤੋਂ ਲੁਕਾ ਰਹੀ ਹੈ। ਮੈਂ ਪੁੱਛ-ਪੁੱਛ ਕੇ ਥੱਕ ਗਿਆ ਸੀ, ਪਰ ਉਸ ਨੇ ਕਦੇ ਨਹੀਂ ਕਿਹਾ ਸੀ ਕਿ ਉਸ ਨੂੰ ਕੋਈ ਦੁੱਖ ਹੈ। ਮੈਂ ਉਸ ਨੂੰ ਕੱਲ੍ਹ ਡਾਕਟਰ ਕੋਲ ਲੈ ਕੇ ਜਾਣ ਵਾਲਾ ਸੀ, ਪਰ ਅੱਜ ਉਸ ਦਾ ਪੈਰ ਟੁੱਟ ਗਿਆ ਸੀ। ਨਾ ਜਾਣੇ ਕੀ ਹੋ ਗਿਆ ਸੀ। ਮੇਰੀ ਭੈਣ ਨੂੰ ਤਕਲੀਫਾਂ 'ਤੇ ਤਕਲੀਫਾਂ ਮਿਲ ਰਹੀਆਂ ਸੀ। ਅਗਲੇ ਦਿਨ ਮੈਂ ਫੇਰ ਉਸ ਨੂੰ ਦੁਬਾਰਾ ਡਾਕਟਰ ਕੋਲ ਲੈ ਕੇ ਜਾਣ ਦਾ ਇਰਾਦਾ ਕੀਤਾ। ਕੰਮ ਤੋਂ ਜਲਦੀ ਛੁੱਟੀ ਲਈ ਅਤੇ ਰਾਸਤੇ ਤੋਂ ਫਲ ਲੈ ਕੇ ਘਰ ਆ ਗਿਆ। ਅੰਜਨਾ ਬਹੁਤ ਕਮਜ਼ੋਰ ਹੋ ਰਹੀ ਸੀ ਅਤੇ ਸ਼ਾਇਦ ਉਸ ਨੂੰ ਚੰਗੇ ਆਹਾਰ ਦੀ ਲੋੜ ਸੀ। ਉਸ ਦੀ ਰੰਗਤ ਬਿਲਕੁਲ ਪੀਲੀ ਪੈ ਗਈ ਸੀ। ਤਿੰਨ ਸਾਲ ਹੋ ਗਏ ਸਨ ਮਾਂ-ਪਿਤਾ ਦੇ ਦੇਹਾਂਤ ਨੂੰ ਅਤੇ ਉਸ ਤੋਂ ਬਾਅਦ ਅੰਜਨਾ ਨੇ ਜਿਵੇਂ ਜੀਣਾ ਹੀ ਛੱਡ ਦਿੱਤਾ ਸੀ। ਸੁੱਕ ਕੇ ਟਾਂਡਾ ਹੋ ਗਈ ਸੀ। ਪਹਿਲਾਂ ਉਹ ਗੋਲ-ਮਟੋਲ ਹੁੰਦੀ ਸੀ। ਖਾਣਾ ਵੀ ਬਹੁਤ ਘੱਟ ਖਾਂਦੀ ਹੈ।
ਅਤੇ ਹੱਸਣਾ ਮੁਸਕਰਾਉਣਾ ਤਾਂ ਜਿਵੇਂ ਉਹ ਭੁੱਲ ਹੀ ਗਈ ਸੀ। ਮਾਂ ਪਿਤਾ ਜੀ ਦੇ ਬਾਅਦ ਉਹ ਮੇਰੀ ਜ਼ਿੰਮੇਦਾਰੀ ਸੀ। ਮੈਂ ਉਸ ਦਾ ਹਰ ਤਰ੍ਹਾਂ ਨਾਲ ਖਿਆਲ ਰੱਖਦਾ ਸੀ, ਪਰ ਉਸ ਤੋਂ ਬਾਅਦ ਵੀ ਉਸ ਦਾ ਇਸ ਤਰ੍ਹਾਂ ਘੁੱਟ-ਘੁੱਟ ਕੇ ਰਹਿਣਾ ਅਤੇ ਦੁੱਖ ਸਹਿਣ ਕਰਦੇ ਰਹਿਣਾ ਮੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਸੀ। ਦਿਲ ਕਰਦਾ ਸੀ ਕੋਈ ਜਾਦੂ ਦੀ ਛੜੀ ਹੋਵੇ, ਉਸ ਨੂੰ ਘੁਮਾ ਕੇ ਸਭ ਕੁਝ ਠੀਕ ਕਰ ਦਿੱਤਾ ਜਾਵੇ। ਫਲ ਲੈ ਕੇ ਜਦੋਂ ਘਰ ਪਹੁੰਚਿਆ ਤਾਂ ਸ਼ਾਮ ਹੋਣ ਵਾਲੀ ਸੀ। ਮੇਰੀ ਪਤਨੀ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਮੈਂ ਉਸ ਨੂੰ ਕਿਚਨ ਵਿੱਚ ਵੇਖਿਆ ਅਤੇ ਫਲ ਟੋਕਰੀ ਵਿੱਚ ਪਾ ਕੇ ਧੋਤੇ। ਫਿਰ ਅੰਜਨਾ ਦੇ ਕਮਰੇ ਵੱਲ ਗਿਆ। ਸੋਚਿਆ ਕਿ ਉਸ ਨੂੰ ਆਪਣੇ ਸਾਹਮਣੇ ਬਿਠਾ ਕੇ ਫਲ ਖਵਾਵਾਂਗਾ। ਹਜੇ ਮੈਂ ਕਮਰੇ ਦੇ ਕੋਲ ਪਹੁੰਚਿਆ ਹੀ ਸੀ ਕਿ ਅੰਦਰੋਂ ਆਉਣ ਵਾਲੀਆਂ ਦੱਬੀਆਂ-ਦੱਬੀਆਂ ਆਵਾਜ਼ਾਂ ਨੇ ਮੈਨੂੰ ਚੌਂਕਾ ਦਿੱਤਾ। ਇਹ ਮੇਰੀ ਪਤਨੀ ਦੀ ਹੌਲੀ ਆਵਾਜ਼ ਸੀ, ਜਿਸ ਵਿੱਚ ਗੁੱਸਾ ਸਾਫ਼ ਸੁਣਾਈ ਦੇ ਰਿਹਾ ਸੀ। ਮੈਂ ਧਿਆਨ ਲਾਇਆ ਤਾਂ ਉਸ ਦੀਆਂ ਗੱਲਾਂ ਸੁਣ ਕੇ ਮੇਰੀ ਰੂਹ ਕੰਬ ਉੱਠੀ। ਦਿਲ 'ਤੇ ਕਿਸੇ ਨੇ ਛੁਰੀ ਚਲਾ ਦਿੱਤੀ। ਮੈਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਾ ਆਇਆ। ਇਸ ਔਰਤ ਨਾਲ ਮੈਨੂੰ ਇੰਨੇ ਸਾਲ ਹੋ ਗਏ ਸਨ, ਪਰ ਮੈਂ ਉਸ ਨੂੰ ਅੱਜ ਵੀ ਸਮਝ ਨਹੀਂ ਪਾਇਆ ਸੀ। ਅੱਜ ਆਪਣੇ 'ਤੇ ਅਫ਼ਸੋਸ ਹੋ ਰਿਹਾ ਸੀ। ਮੈਂ ਇੱਕ ਝਟਕੇ ਨਾਲ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਚਲਾ ਗਿਆ। ਮੈਨੂੰ ਵੇਖ ਕੇ ਮੇਰੀ ਪਤਨੀ ਘਬਰਾ ਗਈ ਅਤੇ ਅੰਜਨਾ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਉਸ ਦੇ ਮੂੰਹੋਂ ਨਿਕਲਣ ਵਾਲਾ ਭਰਾ ਸ਼ਬਦ ਜਿਵੇਂ ਮੈਂ ਜ਼ਮੀਨ ਵਿੱਚ ਗੱਡ ਗਿਆ ਹੋਵਾਂ। ਮੇਰੀ ਪਤਨੀ ਨੇ ਸਫਾਈ ਦੇਣੀ ਚਾਹੀ, ਪਰ ਮੈਂ ਉਸ ਦੀ ਇੱਕ ਨਾ ਸੁਣੀ। ਉਸ ਨੂੰ ਕਮਰੇ ਤੋਂ ਬਾਹਰ ਜਾਣ ਲਈ ਕਹਿ ਦਿੱਤਾ। ਆਪਣੀ ਭੈਣ ਨੂੰ ਫੜਿਆ ਅਤੇ ਤੁਰੰਤ ਡਾਕਟਰ ਕੋਲ ਚੈੱਕਅਪ ਲਈ ਲੈ ਗਿਆ। ਡਾਕਟਰ ਨੇ ਕੁਝ ਟੈਸਟ ਲਿਖ ਕੇ ਦਿੱਤੇ। ਉਸ ਨੇ ਕਿਹਾ ਕਿ ਤਿੰਨ ਦਿਨ ਬਾਅਦ ਰਿਪੋਰਟਾਂ ਮਿਲਣਗੀਆਂ। ਤਿੰਨ ਦਿਨ ਬਾਅਦ ਜਦੋਂ ਮੈਂ ਅੰਜਨਾ ਦੀਆਂ ਰਿਪੋਰਟਾਂ ਲੈਣ ਗਿਆ ਡਾਕਟਰ ਕੋਲ ਵਾਪਸ, ਤਾਂ ਉਸ ਦੇ ਚਿਹਰੇ 'ਤੇ ਗੰਭੀਰਤਾ ਛਾ ਗਈ ਅਤੇ ਉਸ ਨੇ ਮੈਨੂੰ ਵਿਸਤਾਰ ਨਾਲ ਸਮਝਾਇਆ ਕਿ ਅੰਜਨਾ ਨੂੰ ਆਇਰਨ ਦੀ ਕਮੀ ਕਾਰਨ ਐਨੀਮੀਆ ਹੋ ਗਿਆ ਹੈ। ਉਸ ਦੇ ਸਰੀਰ ਵਿੱਚ ਖ਼ਤਰਨਾਕ ਹੱਦ ਤੱਕ ਖੂਨ ਦੀ ਕਮੀ ਹੋ ਚੁੱਕੀ ਹੈ। ਜਿਸਮ ਵਿੱਚ ਖੂਨ ਦੀ ਕਮੀ ਕਾਰਨ ਹੱਡੀਆਂ ਵੀ ਕਮਜ਼ੋਰ ਹੋ ਗਈਆਂ ਨੇ ਅਤੇ ਲਗਾਤਾਰ ਕਮਜ਼ੋਰੀ ਕਾਰਨ ਉਸ ਦੇ ਦਿਲ ਅਤੇ ਲੀਵਰ 'ਤੇ ਵੀ ਅਸਰ ਪੈ ਰਿਹਾ ਹੈ। ਉਸ ਨੇ ਦੱਸਿਆ ਕਿ ਇਹ ਬਿਮਾਰੀਆਂ ਅਚਾਨਕ ਨਹੀਂ ਹੁੰਦੀਆਂ, ਮਹੀਨਿਆਂ ਦੀ ਲਾਪਰਵਾਹੀ ਨਾਲ ਬਣਦੀਆਂ ਏ। ਲੱਗਦਾ ਏ ਅੰਜਨਾ ਨੂੰ ਸਹੀ ਤਰ੍ਹਾਂ ਖਾਣਾ ਨਹੀਂ ਮਿਲ ਰਿਹਾ ਸੀ ਅਤੇ ਉਸ ਦੇ ਸਰੀਰ ਵਿੱਚ ਹੌਲੀ-ਹੌਲੀ ਤਾਕਤ ਖਤਮ ਹੁੰਦੀ ਜਾ ਰਹੀ ਸੀ। ਉਸ ਨੇ ਅੱਗੇ ਕਿਹਾ ਕਿ ਜੇ ਉਸ ਦੀ ਹਾਲਤ ਕੁਝ ਦਿਨ ਇਸ ਤਰ੍ਹਾਂ ਦੀ ਰਹੀ ਅਤੇ ਉਹ ਨਾ ਜਾਣੇ ਬਿਸਤਰੇ ਤੋਂ ਉੱਠੇਗੀ ਵੀ ਜਾਂ ਨਹੀਂ, ਕਿਤੇ ਉਹ ਹੋਰ ਵੱਡੀ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਸਕਦੀ ਸੀ। ਇਹ ਸੁਣ ਕੇ ਮੇਰੀ ਹਾਲਤ ਵੀ ਬਦਲ ਗਈ। ਮੈਂ ਇੱਕ ਪਲ ਲਈ ਕੁਰਸੀ 'ਤੇ ਬੈਠਾ ਰਹਿ ਗਿਆ। ਦਿਲ ਵਿੱਚ ਇੱਕੋ ਇੱਕ ਖਿਆਲ ਆ ਰਿਹਾ ਸੀ ਕਿ ਮੇਰੀ ਭੈਣ ਆਖਰ ਅਤੇ ਉਸ ਦੇ ਸਰੀਰ ਵਿੱਚ ਹੌਲੀ-ਹੌਲੀ ਤਾਕਤ ਖਤਮ ਹੁੰਦੀ ਗਈ। ਉਸ ਨੇ ਅੱਗੇ ਕਿਹਾ ਕਿ ਜੇ ਉਸ ਦੀ ਹਾਲਤ ਕੁਝ ਦਿਨ ਹੋਰ ਇਸ ਤਰ੍ਹਾਂ ਦੀ ਰਹਿੰਦੀ ਤਾਂ ਉਹ ਜਾਂ ਤਾਂ ਬਿਸਤਰੇ ਤੋਂ ਉੱਠ ਨਾ ਪਾਉਂਦੀ ਜਾਂ ਕਿਸੇ ਹੋਰ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਸਕਦੀ ਸੀ। ਇਹ ਸੁਣ ਕੇ ਮੇਰੀ ਹਾਲਤ ਹੀ ਬਦਲ ਗਈ। ਮੈਂ ਇੱਕ ਪਲ ਲਈ ਕੁਰਸੀ 'ਤੇ ਬੈਠਾ ਰਹਿ ਗਿਆ। ਦਿਲ ਵਿੱਚ ਇੱਕੋ ਇੱਕ ਖਿਆਲ ਆ ਰਿਹਾ ਸੀ ਕਿ ਮੇਰੀ ਭੈਣ ਆਖਰ ਕਿਉਂ ਇੰਨੀ ਚੁੱਪਚਾਪ ਪੀੜ ਸਹਿਣ ਕਰਦੀ ਰਹੀ? ਮੈਨੂੰ ਕਿਉਂ ਨਹੀਂ ਦੱਸਿਆ? ਕਿਉਂ ਸਭ ਕੁਝ ਲੁਕਾਉਂਦੀ ਰਹੀ? ਮੈਂ ਡਾਕਟਰ ਤੋਂ ਪੁੱਛਿਆ ਕਿ ਉਸ ਨੇ ਪਹਿਲਾਂ ਕੋਈ ਇਲਾਜ ਕਰਵਾਇਆ ਏ, ਤਾਂ ਉਸ ਨੇ ਰਿਪੋਰਟਾਂ ਵੇਖ ਕੇ ਕਿਹਾ ਕਿ ਸ਼ਾਇਦ ਕਿਸੇ ਨੇ ਉਸ ਨੂੰ ਦਵਾਈਆਂ ਦਿੱਤੀਆਂ ਹੋਣ, ਪਰ ਇਲਾਜ ਤਾਂ ਨਹੀਂ ਹੋਇਆ। ਕਿਤੇ ਨਾ ਕਿਤੇ ਕੋਈ ਗੱਲ ਜ਼ਰੂਰ ਲੁਕੀ ਹੋਈ ਏ। ਮੈਂ ਦਿਲ ਵਿੱਚ ਘਬਰਾਹਟ ਲੈ ਕੇ ਘਰ ਵਾਪਸ ਮੁੜਿਆ ਤਾਂ ਵੇਖਿਆ ਕਿ ਅੰਜਨਾ ਬਿਸਤਰੇ 'ਤੇ ਕਮਜ਼ੋਰ ਜਿਹੀ ਲੇਟੀ ਹੋਈ ਸੀ। ਇਸ ਤਰ੍ਹਾਂ ਉਸ ਤੋਂ ਉੱਠਣ ਦੀ ਕੋਸ਼ਿਸ਼ ਵੀ ਨਹੀਂ ਹੋ ਰਹੀ ਸੀ। ਮੈਂ ਉਸ ਦੇ ਕੋਲ ਬੈਠਾ ਉਸ ਦੇ ਸਿਰ 'ਤੇ ਹੱਥ ਫੇਰਿਆ ਤਾਂ ਉਸ ਨੇ ਕਮਜ਼ੋਰ ਜਿਹੀ ਮੁਸਕਾਨ ਨਾਲ ਕਿਹਾ ਕਿ ਮੈਂ ਠੀਕ ਹਾਂ, ਬਸ ਥੋੜ੍ਹੀ ਥਕਾਵਟ ਹੋ ਗਈ ਹੈ। ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਸਿੱਧਾ ਪਤਨੀ ਕੋਲ ਜਾ ਕੇ ਖੜ੍ਹਾ ਹੋ ਗਿਆ। ਮੇਰਾ ਅੰਦਾਜ਼ ਕਠੋਰ ਸੀ ਅਤੇ ਮੈਂ ਪੁੱਛਿਆ ਕਿ ਤੈਨੂੰ ਪਤਾ ਸੀ ਕਿ ਅੰਜਨਾ ਬਿਮਾਰ ਹੈ? ਉਹ ਪਹਿਲਾਂ ਤਾਂ ਹੈਰਾਨ ਹੋਣ ਦਾ ਡਰਾਮਾ ਕਰਨ ਲੱਗੀ, ਫਿਰ ਨਜ਼ਰਾਂ ਹੇਠਾਂ ਕਰ ਲਈਆਂ। ਜਦੋਂ ਮੈਂ ਕਈ ਵਾਰ ਪੁੱਛਿਆ ਤਾਂ ਉਹ ਅਚਾਨਕ ਰੋਣ ਲੱਗ ਪਈ ਅਤੇ ਬੋਲੀ ਕਿ ਹਾਂ, ਮੈਨੂੰ ਕੁਝ ਹਫ਼ਤੇ ਪਹਿਲਾਂ ਡਾਕਟਰ ਨੇ ਦੱਸਿਆ ਸੀ, ਪਰ ਮੈਂ ਅੰਜਨਾ ਨੂੰ ਕਿਹਾ ਸੀ ਕਿ ਆਪਣੇ ਭਰਾ ਨੂੰ ਕੁਝ ਨਾ ਦੱਸੀਂ, ਕਿਉਂਕਿ ਇਲਾਜ ਵਿੱਚ ਬਹੁਤ ਪੈਸਾ ਲੱਗੇਗਾ। ਘਰ ਦੇ ਖਰਚੇ ਪਹਿਲਾਂ ਹੀ ਬਹੁਤ ਨੇ ਅਤੇ ਮੈਂ ਨਹੀਂ ਚਾਹੁੰਦੀ ਕਿ ਘਰ ਦੇ ਹਾਲਾਤ ਹੋਰ ਖਰਾਬ ਹੋ ਜਾਣ। ਇਹ ਸੁਣ ਕੇ ਮੇਰੇ ਅੰਦਰ ਜਿਵੇਂ ਅੱਗ ਭੜਕ ਗਈ ਸੀ। ਮੈਂ ਉਸ ਨੂੰ ਕਿਹਾ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਜਾਨ ਤੋਂ ਵੱਡਾ ਕੁਝ ਨਹੀਂ ਹੁੰਦਾ ਅਤੇ ਮੇਰੀ ਭੈਣ ਮੇਰੀ ਜ਼ਿੰਮੇਵਾਰੀ ਏ। ਤੂੰ ਮੈਨੂੰ ਦੱਸ ਦੇ, ਕੋਈ ਬੋਝ ਨਹੀਂ ਵਧਾਉਂਦੀ, ਸਗੋਂ ਇੱਕ ਮਾਸੂਮ ਕੁੜੀ ਦੀ ਜਾਨ ਬਚਾਉਂਦੀ। ਉਸ ਨੇ ਰੋਂਦਿਆਂ ਕਿਹਾ ਕਿ ਉਸ ਨੇ ਗਲਤੀ ਕੀਤੀ ਏ, ਪਰ ਹੁਣ ਉਹ ਪਛਤਾ ਰਹੀ ਹੈ। ਮੈਂ ਉਸ ਦੀ ਗੱਲ ਸੁਣੀ, ਪਰ ਦਿਲ ਤੋਂ ਨਾਰਾਜ਼ਗੀ ਅਤੇ ਦੁੱਖ ਦੋਨੇ ਜਮ੍ਹਾਂ ਹੋ ਗਏ। ਮੈਂ ਅੰਜਨਾ ਨੂੰ ਲੈ ਕੇ ਦੁਬਾਰਾ ਹਸਪਤਾਲ ਗਿਆ। ਡਾਕਟਰ ਨੇ ਪੂਰੇ ਇਲਾਜ ਦਾ ਪਲਾਨ ਬਣਾਇਆ, ਦਵਾਈਆਂ ਦਿੱਤੀਆਂ, ਟੈਸਟ ਲਿਖੇ ਅਤੇ ਹਰ ਹਫ਼ਤੇ ਚੈੱਕਅਪ ਕਰਵਾਇਆ। ਮੈਂ ਫੈਸਲਾ ਕੀਤਾ ਕਿ ਅੰਜਨਾ ਦਾ ਆਪ ਪੂਰਾ ਖਿਆਲ ਰੱਖਾਂਗਾ। ਮੈਂ ਖੁਦ ਉਸ ਲਈ ਡਾਈਟ ਪਲਾਨ ਕੀਤੀ, ਦਲੀਆ, ਅੰਡੇ, ਦੁੱਧ, ਜੂਸ ਅਤੇ ਉਹ ਸਾਰੀਆਂ ਚੀਜ਼ਾਂ ਜੋ ਉਸ ਦੇ ਸਰੀਰ ਵਿੱਚ ਤਾਕਤ ਵਾਪਸ ਲਿਆ ਸਕਣ। ਮੈਂ ਹਰ ਖਾਣੇ 'ਤੇ ਖੁਦ ਉਸ ਦੇ ਸਾਹਮਣੇ ਬੈਠਦਾ ਅਤੇ ਉਸ ਨੂੰ ਖਵਾਉਂਦਾ ਸੀ। ਰਾਤ ਨੂੰ ਵੀ ਉਸ ਦੇ ਕੋਲ ਬੈਠਾ ਰਹਿੰਦਾ, ਕਦੇ ਉਸ ਦਾ ਬੁਖਾਰ ਚੈੱਕ ਕਰਦਾ, ਕਦੇ ਉਸ ਦੇ ਹੱਥ ਫੜ ਕੇ ਉਸ ਨੂੰ ਤਸੱਲੀ ਦਿੰਦਾ ਕਿ ਸਭ ਕੁਝ ਠੀਕ ਹੋ ਜਾਵੇਗਾ। ਇਲਾਜ ਦੇ ਨਾਲ ਮੈਂ ਉਸ ਨੂੰ ਹੌਸਲਾ ਵੀ ਦਿੱਤਾ, ਕਿਉਂਕਿ ਬਿਮਾਰੀ ਸਿਰਫ ਸਰੀਰ ਦੀ ਨਹੀਂ ਸੀ, ਉਹ ਅੰਦਰੋਂ ਵੀ ਬਹੁਤ ਕਮਜ਼ੋਰ ਹੋ ਚੁੱਕੀ ਸੀ। ਪਰ ਹੌਲੀ-ਹੌਲੀ ਉਸ ਦੇ ਚਿਹਰੇ 'ਤੇ ਰੰਗ ਆਉਣ ਲੱਗੇ, ਸਰੀਰ ਵਿੱਚ ਤਾਕਤ ਆਉਣ ਲੱਗੀ ਅਤੇ ਉਹ ਥੋੜ੍ਹਾ-ਥੋੜ੍ਹਾ ਚੱਲਣ ਫਿਰਨ ਲੱਗ ਪਈ। ਡਾਕਟਰ ਨੇ ਉਸ ਦੀਆਂ ਰਿਪੋਰਟਾਂ ਵੇਖ ਕੇ ਕਿਹਾ ਕਿ ਹੁਣ ਉਹ ਖਤਰੇ ਤੋਂ ਬਾਹਰ ਏ, ਜੇ ਇਸੇ ਤਰ੍ਹਾਂ ਖਿਆਲ ਰੱਖਿਆ ਗਿਆ ਤਾਂ ਉਹ ਪੂਰੀ ਤਰ੍ਹਾਂ ਸਿਹਤਮੰਦ ਹੋ ਜਾਵੇਗੀ। ਛੇ ਮਹੀਨਿਆਂ ਦੇ ਲਗਾਤਾਰ ਇਲਾਜ, ਦੁਆ ਅਤੇ ਖਿਆਲ ਰੱਖਣ ਤੋਂ ਬਾਅਦ ਅੰਜਨਾ ਫਿਰ ਤੋਂ ਉਹੀ ਪੁਰਾਣੀ ਜਿੰਦਾ ਦਿਲ, ਅੰਜਨਾ ਬਣ ਗਈ ਸੀ। ਘਰ ਵਿੱਚ ਚਹਿਕਣ ਲੱਗ ਪਈ। ਮੈਂ ਦਿਲ ਤੋਂ ਭਗਵਾਨ ਦਾ ਸ਼ੁਕਰੀਆ ਅਦਾ ਕੀਤਾ ਕਿ ਮੇਰੀ ਭੈਣ ਬਚ ਗਈ ਅਤੇ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਹੁਣ ਕਦੇ ਉਸ ਨੂੰ ਕਿਸੇ ਦੁੱਖ ਤਕਲੀਫ ਜਾਂ ਉਪੇਖਾ ਦਾ ਸਾਹਮਣਾ ਇਕੱਲਾ ਨਹੀਂ ਕਰਨ ਦਿਆਂਗਾ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹਾਂ, ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਦਬਾਓ ਤਾਂ ਜੋ ਅਗਲੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ।